ਅੱਜ ਸਾਰੇ ਭੈਣਾਂ ਭਰਾ ਆਪਣੀਆਂ ਮਾਵਾਂ ਨੂੰ ਵਧਾਈਆਂ ਦੇ ਰਹੇ ਨੇ, ਕਿਉਂਕਿ ਅੱਜ ਮਦਰ ਡੇ ਆ, ਮਾਂ ਦਿਵਸ ਆ। ਪਰ ਇੱਥੇ ਹੀ ਇੱਕ ਖੌਫਨਾਕ ਘਟਨਾ ਸਾਹਮਣੇ ਆਉਂਦੀ ਆ ਕਿ ਇੱਕ ਪੁੱਤ ਵੱਲੋਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਜਾਂਦਾ। ਤੇ ਕਤਲ ਕਿਹੜੀ ਗੱਲ ਕਰਕੇ ਕਰ ਦਿੱਤਾ ਜਾਂਦਾ? ਬਿਲਕੁਲ ਹੀ ਇੱਕ ਮਾਮੂਲੀ ਜਿਹਾ ਝਗੜਾ, ਮਾਮੂਲੀ ਜਿਹੀ ਗੱਲ ਨੂੰ ਲੈ ਕੇ ਆਪਣੀ ਪਝੱਤਰ ਸਾਲਾ ਬਜ਼ੁਰਗ ਮਾਂ ਦਾ ਕਤਲ ਇੱਕ ਪੱਚੀ ਸਾਲਾ ਜਵਾਨ ਮੁੰਡੇ ਵੱਲੋਂ ਕਰ ਦਿੱਤਾ ਜਾਂਦਾ। ਤਾਂ ਜਦੋਂ ਘਟਨਾ ਪੜ੍ਹੀ ਤਾਂ ਮਨ ਸ਼ਰਮਸਾਰ ਹੋ ਗਿਆ ਕਿ ਕਿਹੋ ਜਿਹੇ ਹੈਵਾਨ ਲੋਕ ਆ ਇਸ ਧਰਤੀ ਤੇ। ਮੁੰਡੇ ਦਾ ਆਪਣੀ ਮਾਂ ਦੇ ਨਾਲ ਝਗੜਾ ਪਤਾ ਕਿਹੜੀ ਗੱਲੋਂ ਹੋਇਆ? ਇੱਕ ਖਿੜਕੀ ਦਾ ਪਰਦਾ ਹਟਾਉਣ ਨੂੰ ਲੈ ਕੇ ਮਾਂ ਪੁੱਤ ਵਿੱਚ ਝਗੜਾ ਹੋ ਗਿਆ। ਮਾਂ ਨੇ ਪਰਦਾ ਹਟਾ ਦਿੱਤਾ, ਪੁੱਤ ਨੂੰ ਉਹ ਮਾਂ ਤੇ ਗੁੱਸਾ ਆ ਗਿਆ ਕਿ ਇਹਨੇ ਖਿੜਕੀ ਦਾ ਜਿਹੜਾ ਪਰਦਾ ਸੀ ਕਿਉਂ ਹਟਾਇਆ। ਤਾਂ ਇਸੇ ਗੱਲ ਨੂੰ ਲੈ ਕੇ ਝਗੜਾ ਇੰਨਾ ਵਧਿਆ ਕਿ ਪੁੱਤ ਨੇ ਆਪਣੀ ਮਾਂ ਦੇ ਸਿਰ 'ਚ ਪੱਥਰ ਮਾਰ-ਮਾਰ ਉਹਨੂੰ ਮਾਰ ਦਿੱਤਾ। ਜਦੋਂ ਮਾਂ ਚੀਕਣ ਲੱਗੀ ਤਾਂ ਮੁੰਡਾ ਮੌਕੇ ਤੋਂ ਫਰਾਰ ਹੋ ਗਿਆ ਤੇ ਜਿਹੜੇ ਘਰ ਦੇ ਸੀ, ਬਾਕੀ ਮੈਂਬਰ ਸੀ, ਉਹ ਭੱਜੇ ਆਏ। ਉਹਨਾਂ ਨੇ ਦੇਖਿਆ ਜਦੋਂ ਇੰਨੇ ਬਜ਼ੁਰਗ ਵਿਅਕਤੀ ਦੇ ਇੱਕੋ ਪੱਥਰ ਇੰਨੀ ਜ਼ੋਰ ਦੀ ਨਾ ਜ਼ੋਰ ਦੇ ਵੱਜਿਆ ਤਾਂ ਉਹਦਾ ਤਾਂ ਸਿਰ ਫਟ ਗਿਆ। ਘਰਦਿਆਂ ਨੇ ਫਟਾਫਟ ਉਹਨੂੰ ਚੁੱਕਿਆ ਤੇ ਚੁੱਕ ਕੇ ਹਸਪੀਟਲ ਲੈ ਗਏ। ਜਦੋਂ ਉਸ ਔਰਤ ਨੂੰ ਹਸਪੀਟਲ ਦੇ ਅੰਦਰ ਲੈ ਕੇ ਗਏ ਤਾਂ ਉਹਦੀ ਮੌਤ ਹੋ ਗਈ ਹਸਪੀਟਲ ਦੇ ਅੰਦਰ ਹੀ। ਬਹੁਤ ਦੁੱਖ ਹੋਇਆ। ਇਹ ਘਟਨਾ ਯੂਪੀ ਦੇ ਕੌਸ਼ਾਂਬੀ ਦੇ ਵਿੱਚ ਵਾਪਰੀ ਆ ਅੱਜ ਦੀ ਇਹ ਘਟਨਾ। ਤਾਂ ਜਦੋਂ ਘਟਨਾ ਪੜ੍ਹੀ ਹੈ ਨਾ, ਤਾਂ ਬਹੁਤ ਦੁੱਖ ਹੋਇਆ ਕਿ ਕਿੱਥੇ ਤਾਂ ਲੋਕ ਆਪਣੀਆਂ ਮਾਵਾਂ ਨੂੰ ਅੱਜ ਦੇ ਦਿਨ ਵਧਾਈਆਂ ਦੇ ਰਹੇ ਨੇ ਤੇ ਕਿੱਥੇ ਆਹ ਵਿਅਕਤੀ ਜਿਹਨੇ ਆਪਣੀ ਮਾਂ ਦਾ ਹੀ ਕਤਲ ਕਰ ਦਿੱਤਾ। ਇੱਕ ਮਾਮੂਲੀ ਗੱਲ ਨੂੰ ਲੈ ਕੇ ਇੰਨੀ ਵੀ ਸਹਿਣਸ਼ੀਲਤਾ ਨਹੀਂ ਰਹੀ। ਚੱਲ ਪਰਦਾ ਹਟਾਇਆ ਜਾਂ ਨਾ ਹਟਾਇਆ, ਤਾਂ ਉਹਦੇ ਵਿੱਚ ਐਂ ਥੋੜ੍ਹੀ ਹੁੰਦਾ ਕਿ ਤੁਸੀਂ ਕਿਸੇ ਦਾ ਕਤਲ ਹੀ ਕਰ ਦਿਓ। ਹੁਣ ਤੁਸੀਂ ਇਹ ਸੋਚ ਰਹੇ ਹੋਵੋਗੇ ਵੀ ਇੰਨੀ ਛੋਟੀ, ਇੰਨੀ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਐਂ ਕਿਵੇਂ ਹੋ ਸਕਦਾ। ਪਰ ਪਿਛਲੇ ਦਿਨੀਂ ਨੌ ਤਰੀਕ ਨੂੰ, ਇੱਕ ਇੱਕ ਹਫ਼ਤੇ ਦੇ ਵਿੱਚ ਦੋ ਘਟਨਾਵਾਂ, ਅੱਜ ਦੂਜੀ ਘਟਨਾ, ਇਹ ਇਹੋ ਜਿਹੀ ਇੱਕ ਘਟਨਾ ਹੋਰ ਨੌ ਤਰੀਕ ਨੂੰ ਹਮੀਰਪੁਰ ਦੇ ਵਿੱਚ ਵਾਪਰੀ, ਜਿੱਥੇ ਇੱਕ ਮਾਂ ਨੇ ਆਪਣੇ ਪੁੱਤ ਨੂੰ ਪੁੱਛ ਲਿਆ, ਉਹਨਾਂ ਦੇ ਚੁਬਾਰੇ ਦੀ ਖਿੜਕੀ ਖੁੱਲ੍ਹੀ ਹੋਈ ਸੀ, ਉੱਥੇ ਬੱਚਾ ਰਹਿੰਦਾ ਹੋਊਗਾ ਉਹਨਾਂ ਦਾ, ਉੱਥੇ ਪੈਂਦਾ ਹੋਣਾ। ਤਾਂ ਮਾਂ ਨੇ ਪੁੱਛ ਲਿਆ ਵੀ ਇਹ ਤੇਰੀ ਖਿੜਕੀ ਕਾਹਤੋਂ ਖੁੱਲ੍ਹੀ ਸੀ? ਤਾਂ ਪੁੱਤ ਇੰਨੇ ਗੁੱਸੇ ਦੇ ਵਿੱਚ ਆਇਆ, ਉੱਨੀ ਸਾਲਾਂ ਦਾ ਉਹ ਮੁੰਡਾ, ਉਹਨੇ ਇੱਟ ਚੁੱਕ ਲਈ ਤੇ ਇੱਟ ਦੇ ਨਾਲ ਹੀ ਆਪਦੇ ਮਾਂ ਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ, ਤਾਂ ਉਸ ਮਾਂ ਦੀ ਵੀ ਮੌਤ ਹੋ ਗਈ। ਤਾਂ ਇਹੋ ਇਹੋ ਜਿਹੀਆਂ ਘਟਨਾਵਾਂ ਹਰ ਰੋਜ਼ ਸਾਡੇ ਸਮਾਜ ਵਿੱਚੋਂ ਸਾਹਮਣੇ ਆਉਂਦੀਆਂ ਨੇ ਕਿ ਨਿੱਕੀ ਨਿੱਕੀ ਗੱਲ ਤੋਂ ਸਾਡੇ ਲੋਕ ਕਤਲ ਕਰਨ ਤੱਕ ਉੱਤਰ ਆਉਂਦੇ ਨੇ। ਭੋਰਾ ਵੀ ਸਹਿਣਸ਼ੀਲਤਾ ਨਹੀਂ ਰਹਿ ਗਈ। ਪਹਿਲਾਂ ਇਹੀ ਸਾਡੇ ਲੋਕ ਸਮਝਦੇ ਹੁੰਦੇ ਸੀ, ਜਦੋਂ ਮਾਂ ਪਿਓ ਝਿੜਕ ਦਿੰਦਾ ਸੀ ਤਾਂ ਉਹ ਉਹਦੇ ਵਿੱਚ ਇੱਜ਼ਤ ਮਾਣ ਮਹਿਸੂਸ ਕਰਦੇ ਸੀ। ਹੁਣ ਵੀ ਜਿਹੜੇ ਕੁਛ ਵੱਡੀ ਉਮਰ ਦੇ ਲੋਕ ਨੇ ਨਾ, ਤਾਂ ਉਹ ਇਹੀ ਮੰਨਦੇ ਨੇ, ਜੇਕਰ ਅੱਜ ਵੀ ਉਹਨਾਂ ਦਾ ਮਾਂ-ਬਾਪ ਉਹਨਾਂ ਨੂੰ ਕੁਛ ਕਹਿ ਦਿੰਦਾ ਤਾਂ ਉਹ ਸਮਝਦੇ ਆ ਕਿ ਸਾਡਾ ਮਾਂ-ਬਾਪ ਆ, ਉਹਨਾਂ ਨੇ ਕੋਈ ਗੱਲ ਸਾਨੂੰ ਕਹਿ ਦਿੱਤਾ ਫੇਰ ਕੀ ਹੋ ਗਿਆ, ਉਹ ਸਾਨੂੰ ਝਿੜਕ ਹੀ ਸਕਦੇ ਆ, ਉਹਨਾਂ ਦਾ ਹੱਕ ਆ। ਪਰ ਅੱਜ ਦੀ ਜਿਹੜੀ ਪੀੜ੍ਹੀ ਆ ਉਹ ਇਹ ਗੱਲ ਬਿਲਕੁਲ ਨਹੀਂ ਸਮਝਦੀ। ਉਹ ਐ ਸਮਝਦੀ ਆ ਕਿ ਸਾਨੂੰ ਪਾਲਣਾ ਤਾਂ ਮਾਂ-ਪਿਓ ਦਾ ਫਰਜ਼ ਆ, ਪਰ ਸਾਡਾ ਆਪਣੇ ਮਾਂ-ਪਿਓ ਪ੍ਰਤੀ ਕੋਈ ਫਰਜ਼ ਨਹੀਂ। ਇਹ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਦੀ ਸੋਚ ਬਣ ਚੁੱਕੀ ਆ। ਤਾਂ ਬਹੁਤ ਦੁੱਖ ਹੁੰਦਾ ਜਦੋਂ ਇਹੋ ਜਿਹੀਆਂ ਘਟਨਾਵਾਂ ਸੁਣਦੇ ਆ ਕਿ ਕਿੱਧਰ ਨੂੰ ਜਾ ਰਿਹਾ ਸਾਡਾ ਸਮਾਜ। ਨਿੱਕੀ ਨਿੱਕੀ ਗੱਲ ਦੇ ਬਦਲੇ ਕਤਲ ਹੋ ਰਹੇ ਨੇ ਤੇ ਫਿਰ ਜਿਹੜੀ ਆਪ ਜੰਮਣ ਵਾਲੀ ਮਾਂ ਏ ਉਸੇ ਦਾ ਕਤਲ ਕਰਨ ਤੱਕ ਉਤਰੇ ਆਉਂਦੇ ਨੇ, ਉਹ ਵੀ ਨਿੱਕੀ ਨਿੱਕੀ ਗੱਲੋਂ। ਪਿਛਲੇ ਦਿਨੀ, ਪਿਛਲੇ ਹੋ ਗਏ ਹੋਣੇ ਆ ਵੀਹ ਕੁ ਦਿਨ, ਵੀਹ ਪੱਚੀ ਦਿਨ ਹੋਏ ਹੋਣੇ ਆ, ਬਠਿੰਡੇ ਤੋਂ ਇੱਕ ਇਹੋ ਜਿਹੀ ਘਟਨਾ ਸਾਹਮਣੇ ਆਈ ਸੀ ਕਿ ਇੱਕ ਮਾਂ ਨੂੰ ਆ ਪੁੱਤ ਨੇ ਪੈਸੇ ਮੰਗੇ, ਤਾਂ ਮਾਂ ਤਾਂ ਵਿਚਾਰੀ ਗਰੀਬ ਸੀ, ਪੁੱਤ ਨਸ਼ੇ ਨੁਸ਼ੇ ਕਰਦਾ ਸੀਗਾ, ਤਾਂ ਉਹਨੇ ਮਾਂ ਨੂੰ ਇੰਨਾ ਜ਼ਿਆਦਾ ਕੁੱਟਿਆ ਕਿ ਮਾਂ ਹੌਸਪੀਟਲ ਵਿੱਚ ਪਹੁੰਚ ਗਈ। ਸੇਵਾ ਸੁਸਾਇਟੀ ਵਾਲੇ ਜਿਹੜੇ ਕੁਝ ਨੌਜਵਾਨ ਸੀਗੇ, ਕੋਈ ਕਲੱਬ ਬਣਾਇਆ ਹੋਇਆ ਸੀ, ਉਹਨਾਂ ਨੇ ਚੁੱਕ ਕੇ ਮਾਂ ਨੂੰ ਬਠਿੰਡੇ ਹੌਸਪੀਟਲ ਦੇ ਅੰਦਰ ਭਰਤੀ ਕਰਵਾਇਆ ਸੀ, ਜਿੱਥੇ ਮਾਂ ਦਾ ਇਲਾਜ ਚੱਲਿਆ। ਤੇ ਵਿਚਾਰੀ ਮਾਂ ਫਿਰ ਵੀ ਕਹਿ ਰਹੀ ਸੀ ਕਿ ਜਿਹੜਾ ਮੇਰਾ ਪੁੱਤ ਆ ਉਹਦੀ ਦਿਮਾਗੀ ਹਾਲਤ ਠੀਕ ਨਹੀਂ ਗੀ, ਉਹਦੇ ਘਰ ਵਾਲੀ ਉਹਨੂੰ ਛੱਡ ਕੇ ਚਲੀ ਗਈ, ਇਸੇ ਕਰਕੇ ਜਿਹੜਾ ਮੇਰਾ ਪੁੱਤ ਆ ਉਹ ਅਪਸੈਟ ਰਹਿੰਦਾ। ਫਿਰ ਵੀ ਮਾਂ ਦੀ ਮਮਤਾ ਆਪਦੇ ਪੁੱਤ ਪ੍ਰਤੀ ਝਲਕਦੀ ਸੀ। ਪਰ ਕਿਹੋ ਜਿਹਾ ਮਾਹੌਲ ਆ ਗਿਆ ਕਿ ਬੱਚੇ ਨਿੱਕੀ ਨਿੱਕੀ ਗੱਲ ਬਦਲੇ ਆਪਣੇ ਮਾਂ-ਬਾਪ ਨੂੰ ਮਾਰਨ ਲੱਗੇ ਮਿੰਟ ਲਾਉਂਦੇ ਨੇ। ਤੇ ਆਹ ਮੁੰਡੇ ਨੇ ਇਵੇਂ ਹੀ ਕੀਤਾ, ਜਿਹੜਾ ਪੱਚੀਆਂ ਸਾਲਾਂ ਦਾ ਸੀ, ਕਿ ਮਾਂ ਪਰਦਾ ਖਿੜਕੀ ਦਾ ਹਟਾਉਣ ਦੇ ਬਦਲੇ ਉਹਨੇ ਆਪਣੀ ਮਾਂ ਦਾ ਕਤਲ ਕਰ ਦਿੱਤਾ। ਦੂਜੀ ਮਾਂ ਨੇ ਪੁੱਛ ਲਿਆ, ਤੇਰੀ ਖਿੜਕੀ ਕਾਹਤੋਂ ਖੁੱਲ੍ਹੀ ਆ? ਤੇ ਗੁੱਸੇ ਦੇ ਵਿੱਚ ਆ ਕੇ ਉਹਨੇ ਆਪਦੇ ਮਾਂ ਦੇ ਸਿਰ 'ਚ ਇੱਟਾਂ ਮਾਰੀਆਂ। ਕਿਹੋ ਜਿਹਾ ਮਾਹੌਲ ਹੋ ਗਿਆ, ਭੋਰਾ ਵੀ ਸਹਿਣਸ਼ੀਲਤਾ ਸਾਡੇ ਮਨਾਂ ਦੇ ਅੰਦਰ ਬਾਕੀ ਨਹੀਂ ਰਹਿ ਗਈ।